ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੋਟੀਆਂ ਕਲਾਂ ਦੇ ਵਿੱਚ। ਚੋਟੀਆਂ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਦੇ ਵਿੱਚ ਸਰਜੀਤ ਬਾਈ ਦੇ ਘਰੇ ਵਪਾਰ ਦਾ ਬਾਈ ਦਾ ਕੰਮ ਆ। ਅੱਜ ਬਾਈ ਦੇ ਕੋਲੇ ਮਿੱਤਰੋ ਇੱਕ ਸੂਈ ਸਵਾਈ ਵੈੜ ਮਗਰ ਵੱਛੀ, ਭਾਅ ਬਿਲਕੁਲ ਜਾਇਜ਼ 50,000 ਤੋਂ ਥੱਲੇ ਦੇ ਭਾਅ ਦੀ। ਪਹਿਲਾਂ ਹੀ ਦੱਸ ਦੇਵਾਂ ਗਾਂ ਵਾ, ਗਾਂ ਕਿੰਨੇ ਦੀ ਆ ਉਹ ਤੁਸੀਂ ਆਪ ਜਾਣੀ ਜਾਣ ਹੋਵੋਗੇ ਸਾਰੇ। ਤੇ ਇੱਕ ਗੱਲ ਹੋਰ ਪੁੱਛਣੀ ਆ ਸਰਜੀਤ ਬਾਈ ਤੋਂ, ਸਾਰੀਆਂ ਗੱਲਾਂ ਬਾਤਾਂ ਕਰਨੀਆਂ ਵੀ ਕਹਿੰਦੇ ਇਸ ਪਿੰਡ ਦੇ ਵਿੱਚ ਚਵਾਰਾ ਨਹੀਂ ਪੈਂਦਾ, ਵੀ ਇਹ ਗੱਲ ਸੱਚੀ ਆ ਕਿ ਝੂਠੀ ਆ, ਗੱਲ ਕਲੀਅਰ ਕਰਨੀ ਆ ਬਾਈ ਤੋਂ। ਸਤਿ ਸ਼੍ਰੀ ਅਕਾਲ ਸਰਜੀਤ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਬਾਈ?
ਠੀਕ ਹੈ ਜੀ।
ਸਿਹਤਾਂ ਤੇ ਪਰਿਵਾਰ ਚੜ੍ਹਦੀ ਕਲਾ 'ਚ?
ਹਾਂਜੀ, ਕਿਰਪਾ ਜੀ।
ਅੱਛਾ ਸਰਜੀਤ ਬਾਈ, ਗੱਲ ਇਉਂ ਆ ਵੀ ਅੱਜ ਆਪਣੇ ਕੋਲ ਗਾਂ ਇੱਕ ਹਨਾ, ਇਹ ਕਿੰਨਵਾਂ ਸੂਆ ਬਾਈ?
ਹਾਂਜੀ ਹਾਂਜੀ। ਦੂਜੇ ਸੂਏ ਸੂਈ ਵੀਰ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੱਦਣ ਸੂਈ ਆ ਬਾਈ ਇਹ?
ਇਹ ਜੀ ਸੰਗਰਾਂਦ ਤੋਂ ਇੱਕ ਦਿਨ ਪਹਿਲਾਂ ਸੂਈ ਆ।
ਸੰਗਰਾਂਦ ਤੋਂ ਇੱਕ ਦਿਨ ਪਹਿਲਾਂ ਸੂਈ ਆ।
ਹਾਂਜੀ, 3 ਵਜੇ ਸੂਈ ਸੀ, 7 ਵਜੇ ਜੇਰ ਪੈ ਗਈ। ਜੇਰ ਦੀ ਆਪਣੀ ਗਾਰੰਟੀ ਐਨ, ਕੋਈ ਬੰਦਾ ਜੇਰ ਦਾ ਲੜ ਵੀ ਕਹਿ ਦੇਵੇ ਰਹਿੰਦਾ, ਆਪਾਂ ਦੇਣਦਾਰ ਆ।
ਠੀਕ ਆ ਮਹਾਰਾਜ ਜੀ। ਅੱਛਾ ਇਹਨੇ ਵੱਛੀ ਦਿੱਤੀ ਹੁਣ ਫਿਰ ਜੀ?
ਹਾਂਜੀ, ਵੱਛੀ ਮਗਰ।
ਕਿੰਨੇ ਦੁੱਧ ਤੇ ਹੁਣ ਇਸ ਟਾਈਮ ਹੋਊਗੀ ਜੀ?
ਹੋਊਗਾ ਜੀ 11 ਕਿਲੋ, ਤੁਸੀਂ 10 ਕਿਲੋ ਮੰਨੋ।
ਠੀਕ ਹੈ ਵੀ ਯਾਰ ਕੰਡੇ ਵਾਲਾ ਦੁੱਧ 10 ਕਿਲੋ ਮੰਨ ਲਈਏ।
ਹਾਂਜੀ ਹਾਂਜੀ।
ਤੇ ਪੀਕ ਲੈਵਲ ਕਿੰਨਾ ਤੇ ਮਾਲਕਾਂ ਨੇ ਦੱਸਿਆ ਤੁਹਾਨੂੰ?
ਉਹਨਾਂ ਨੇ ਤਾਂ ਕਿਹਾ ਜੀ 15 ਕਿਲੋ ਪਹਿਲੇ ਸੂਏ ਚ ਹੋਇਆ, ਤੇ ਆਪਾਂ ਜੀ ਆਪਦੇ ਸਮਝਣਾ ਜਿੰਨੇ ਵੀ ਲੈਣੀ ਆਪਾਂ ਧਾਰਾ ਮਾਰ ਕੇ ਲਈ।
ਹਾਂ, 14-15 ਦਾ ਗਾਂ ਬਈ ਦੁੱਧ ਖੁੱਲਾ ਦੇ ਜੂਗੀ ਬਾਈ।
ਬੜੇ ਆਰਾਮ ਨਾਲ ਜੀ, ਵੱਡੀ ਗਾਂ ਆ, ਛੋਟੀ ਨਹੀਂ ਗੀ।
ਹਾਂ ਹਾਂ, ਵੱਡੀ ਵਹਿੜਾ ਬਾਈ, ਕੱਦ ਕਾਠ ਵਾਲੀ ਕਰਮ ਵਾਲੀ, ਜਰਸੀ ਦਾ ਕ੍ਰੋਸ ਜਿਹਾ ਪੈ ਗਿਆ।
ਹਾਂ ਹਾਂਜੀ ਹਾਂਜੀ।
ਸੀਲ ਠੰਡੀ ਹੁੰਦੀ ਬਾਈ?
ਮੈਂ ਨਾ ਜੀ ਐਂ ਹੀ ਬਹਿ ਜਾ ਭਾਵੇਂ ਲੈ
ਹਾਂ ਨਹੀਂ ਠੀਕ ਆ ਬਾਈ, ਜਲਾਪਣ ਬਹੁਤ ਹੈ ਕਰਮ ਵਾਲੀ ਦੇ ਲਈ।
ਲੈ ਲੈ, ਵੱਛੀ ਲਾਉਣੀ ਲਾ, ਨਹੀਂ ਤਾਂ ਐਂ ਹੀ ਬਹਿ ਜਾ ਭਾਵੇਂ।
ਨਹੀਂ ਸਿਆਣੀ ਬਹੁਤ ਆ ਹਨਾ।
ਹਾਂ,
ਅੱਛਾ ਵੱਛੀ ਵੀ ਸੋਹਣੀ ਆ ਮਗਰ ਯਾਰ।
ਮਗਰ ਵੱਛੀ ਬਹੁਤ ਚੰਗੀ ਹੈ ਜੀ।
ਅੱਛਾ ਬਈ ਇਹਦਾ ਰੇਟ ਫਿਰ
ਇਹਦਾ ਰੇਟ ਜੀ 48,000 ਰੁਪਈਆ।
ਦੇਣੀ ਕਿੰਨੇ ਦੀ? ਮੇਰਾ ਮਾਨ 45 ਦੀ ਗਾਂ ਤੇਰੀ ਸਹੀ ਤਾਂ
ਬਾਈ ਤੂੰ ਕਹਿ ਤਾ ਯਾਰ, ਮੈਂ ਤੈਨੂੰ ਗੱਲ ਨਹੀਂ ਮੋੜਦਾ ਹੁੰਦਾ, ਪਰ ਜੇ ਤੂੰ ਕਹਿ ਤਾ,
ਜੇ ਤੇਰੇ ਮੈਂ ਆਪਾਂ ਤਾਂ ਭਕਾਈ ਵੀ ਨਹੀਂ, ਅੱਗੇ ਵੀ ਤੈਨੂੰ ਦੱਸ ਕੇ ਜਾਈਦਾ ਉਹਨੇ ਦੀ ਨਹੀਂ ਵੇਚੀ ਤਾਂ।
ਹਾਂ ਨਹੀਂ ਨਹੀਂ, ਜੇ ਤੂੰ ਕਹਿ ਤਾ ਨਾ, ਮੈਂ ਫਿਰ ਜਾਂ 45 ਦੀ, ਹੁਣ ਮੇਰਾ ਵੀਰ ਘਟਾਵੇ ਨਾ ਕੋਈ।
ਹਾਂ ਹਾਂ, ਹੁਣ 44.5 ਵਾਲਾ ਫੋਨ ਨਾ ਲਾਵੇ, 44,799 ਵਾਲਾ ਵੀ ਨਾ ਲਾਵੇ ਬਾਈ, ਹਨਾ ਬਾਈ। ਤੇ ਐ ਕਰੀ ਸੁਰਜੀਤ ਬਾਈ ਕੱਢੀ ਬਾਹਰ ਨੂੰ।
ਹਾਂ,
ਲੈ ਵੀ ਮਿੱਤਰੋ ਆ ਗਾਵਾਂ ਬਾਈ ਦੇ ਕੋਲੇ। ਓਕੇ ਰਿਪੋਰਟ ਤੁਹਾਨੂੰ ਪਹਿਲਾਂ ਹੀ ਕਹਤਾ ਵੀ ਜਿੰਨਾ ਭਰਾਵਾਂ ਨੇ ਪੈਸੇ ਘੱਟ ਲਾਉਣੇ ਉਹ ਆ ਜਾਓ ਵੀਡੀਓ ਤੇ, ਹੁਣ ਵੇਖਿਓ ਇਹਨੂੰ ਐਂਡ ਤੱਕ ਆ ਜਾਂਦੀ ਬਾਈ।
ਹੌਲੀ ਹੌਲੀ।
ਨਹੀਂ ਠੀਕ ਆ ਬਾਈ, ਲਿਆ ਬਾਈ। ਦੁੱਧ ਵਾਲੇ ਭਰਾ ਨੂੰ ਕੋਈ ਮਾੜੀ ਨਹੀਂ ਬਾਈ, ਜਿੰਨੇ ਦੁੱਧ ਪੀਣਾ ਦੁੱਧ ਨੇ 15-16 ਕਿਲੋ ਦੇਈ ਜਾਣਾ ਹੱਸ ਕੇ, ਤੇ ਦੁੱਧ ਪੀ ਕੇ ਬਾਈ ਇੰਨੇ ਦੀ ਜਦੋਂ ਮਰਜ਼ੀ ਫਿਰ 30 32 ਦੀ 35 ਦੀ ਤੋਕੜ ਗੱਭਣ ਕਰਕੇ ਜਿਹਨੂੰ ਮਰਜ਼ੀ ਵੇਚ ਲਿਓ, ਉਦੋਂ ਵੀ ਇਹਨੇ ਹੱਸ ਕੇ ਵਿਕ ਜਾਣਾ, ਕਿਉਂਕਿ ਵੱਛੀ ਵੀ ਮਗਰ ਆ, ਜਾਇਆ ਵੀ ਚੰਗਾ ਮਗਰ, ਵੈੜ ਵੀ ਚੰਗੀ ਆ ਬਾਈ।
ਗਾਂ ਬਣਦੀ ਤਣਦੀ ਮੂੰਹ ਮੱਥੇ ਲੱਗਦੀ, ਕੋਈ ਐ ਨਹੀਂ ਹੈਗਾ ਲਿੱਸੀ ਫਿੱਕੀ ਨਹੀਂ ਗੀ। ਅੱਛਾ ਬਾਈ, ਦੂਜਾ ਸੁਰਜੀਤ ਬਾਈ, ਇੱਕ ਗੱਲ ਹੋ ਗਈ, ਇਹ ਤਾਂ ਗਾਂ ਵਾਲੀ ਆਪਣੀ ਹਨਾ।
ਹਾਂਜੀ ਹਾਂਜੀ।
ਇਹ ਕੀ ਤੇਰੇ ਪਿੰਡ ਦੀ ਮੈਂ ਗੱਲ ਕਿ ਚਵਾਰਾ ਨਹੀਂ ਪਾ ਸਕਦਾ ਤੇਰੇ ਪਿੰਡ, ਪੱਕੀ ਗੱਲ ਹੈ?
ਹਾਂਜੀ, ਚਵਾਰਾ ਨਹੀਂ ਪੈਂਦਾ ਮੇਰੇ ਪਿੰਡ।
ਚਵਾਰਾ ਨਹੀਂ ਪੈਂਦਾ, ਕੀ ਕਾਰਨ ਆ ਬਾਈ ਇਹ?
ਨਹੀਂ ਪੈਂਦਾ ਜੀ। ਇਹ ਪੀਰਾਂ ਦੇ ਹੀ ਹੈ ਜੀ, ਪਹਿਲਾਂ ਤੋਂ ਬਚਨ ਹੋਏ ਆ ਕੋਈ।
ਇਹ ਬਸ ਵੀ ਨਾ ਚੱਕੀ ਲੱਗਦੀ ਆ ਤੇ ਨਾ ਚਵਾਰਾ ਪੈਣਾ।
ਨਾ ਚੱਕੀ ਲੱਗਦੀ ਸਾਡੇ ਪਿੰਡ, ਨਾ ਚਵਾਰਾ ਪੈਂਦਾ।
ਕਿਆ ਬਾਤ ਹੈ। ਇਹ ਫਿਰ ਕੋਈ ਜੇ ਕੋਈ ਪਾ ਲੈਂਦਾ ਫਿਰ ਉਹ ਗਲਤ ਹੋ ਜਾਂਦਾ ਉਹਦੇ ਨਾਲ।
ਨਹੀਂ, ਚਵਾਰਾ ਵੈਸੇ ਪਾਇਆ ਹੀ ਨਹੀਂ ਕਿਸੇ ਨੇ। ਚੱਕੀ ਸਾਡੇ ਪਿੰਡ ਲਾਈ ਸੀ, ਉਹਨਾਂ ਦੇ ਨੁਕਸਾਨ ਬਹੁਤ ਹੋ ਗਏ।
ਅੱਛਾ ਜੀ।
ਹਾਂ, ਬੰਦੇ ਬੁੰਦੇ ਮਰ ਗਏ, ਹੋਰ ਘਰਾਂ ਦੇ ਵਿੱਚ ਨੁਕਸਾਨ ਬਹੁਤ ਹੋ ਗਏ ਜੀ।
ਹੂੰ
ਫਿਰ ਹੁਣ ਅਸੀਂ ਜਾਂ ਤਲਵੰਡੀ ਭਾਈ ਤੋਂ ਆਟਾ ਪਿਹਾ ਕੇ ਲਿਆਉਣਾ, ਜਾਂ ਦਾਰਾਪੁਰੋਂ, ਜਾਂ ਮੇਸਰੀਓਂ, ਜਾਂ ਕਾਲੀ ਵਾਲੋਂ।
ਹੂੰ ਵੀ ਜੇ ਇੱਥੇ ਨਹੀਂ ਤੁਸੀਂ ਆਟਾ, ਇਹ ਤੇ ਕਿੰਨੇ ਪੀਰਾਂ ਦੀ ਜਗ੍ਹਾ?
ਨਹੀਂ ਜੀ, ਇੱਥੇ ਜੇ ਕੋਈ ਟਰੈਕਟਰ ਵਾਲਾ ਵੀ ਲਿਆਉਂਦਾ ਸੀ।
ਪੰਜ ਪੀਰਾਂ ਦੀ ਜਗ੍ਹਾ ਹੈ ਨਾ?
ਹਾਂਜੀ, ਪੰਜ ਪੀਰ ਦੀ।
ਪੰਜ ਪੀਰਾਂ ਦੀ ਜਗ੍ਹਾ। ਉਂਝ ਵੀ ਮੈਂ ਨਾ ਬਾਬੇ ਦੀ ਕਿਰਪਾ ਬਹੁਤ ਦੋ ਸੰਗਤ ਆਉਂਦੀ ਇੱਥੇ।
ਮੈਂ ਨਾ ਜੀ ਦੂਰੋਂ ਦੂਰੋਂ ਨਾਲ ਦੇ ਪਿੰਡ ਵੀ, ਨਾਲ ਦੇ ਪਿੰਡ ਦਾਰਾਪੁਰ ਦੇ ਸਾਡੇ ਪਿੰਡ ਆਉਂਦੇ, ਕਾਲੀ ਵਾਲੇ ਦੇ ਆਉਂਦੇ, ਤਲਵੰਡੀ ਦੇ ਆਉਂਦੇ ਆ ਜੀ। ਬਹੁਤ ਸਾਡੇ ਪਿੰਡ।
ਕਿਰਪਾ ਇੱਥੇ ਹੈ ਨਾ।
ਹਾਂਜੀ, ਕਿਰਪਾ ਜੀ।
ਹੂੰ ਹੂੰ ਚਲੋ ਸ਼ੁਕਰ ਆ ਜੀ। ਚੁਬਾਰਾ ਪਾ ਕੇ ਕੀ ਲੈਣਾ, ਆਪਾਂ ਨੂੰ ਰਹਿਣ ਬਸੇਰਾ ਇਹਨਾਂ 'ਚ ਮਿਲੀ ਜਾਵੇ ਕਰਮਾਂ ਵਾਲੀਆਂ। ਸਿੰਗਲ ਕੋਠੀ ਜਿੰਨੇ ਮਰਜ਼ੀ ਕਮਰੇ 'ਚ ਪਾ ਹਨਾ,
ਹਾਂਜੀ ਹਾਂਜੀ। ਉੱਪਰ ਮਮਟੀ ਛੱਤ ਲੈਂਦੇ ਜੀ, ਪੌੜੀਆਂ ਛੱਤ ਲੈਂਦੇ ਆ।
ਉਹ ਛੱਤ ਸਕਦੇ ਆ ਤੇ ਬਸ ਚੁਬਾਰਾ ਨਹੀਂ ਪਾ ਸਕਦਾ।
ਹਾਂ, ਚੁਬਾਰਾ ਨਹੀਂ ਪਾਉਂਦਾ ਜੀ।
ਠੀਕ ਹੈ, ਮੰਨ ਲਾ ਕਹਿਣ ਤੋਂ ਭਾਵੇਂ ਵੀ ਕੋਠੀ ਨਹੀਂ ਪਾ ਸਕਦਾ ਤੂੰ, ਦੋ ਮੰਜ਼ਲੀ ਤਿੰਨ ਮੰਜ਼ਲੀ ਇੱਕ ਹਨਾ।
ਹਾਂਜੀ। ਨਾ ਜੀ ਨਾ, ਉਹ ਨਹੀਂ ਪੈਂਦੀ ਜੀ।
ਠੀਕ ਹੈ, ਚਲੋ ਵਧੀਆ ਗੱਲ ਆ। ਮੈਂ ਤਾਂ ਐਵੇਂ ਲੋਕ ਕਰਜ਼ਾਈ ਹੋਈ ਜਾਂਦੇ, ਸਾਰਿਆਂ ਦੇ ਬਾਬਿਆਂ ਦਾ ਪਹਿਰਾ ਐਂ ਹੋਣਾ ਚਾਹੀਦਾ ਯਾਰ। ਹਾਂ ਸਹੀ ਗੱਲ ਆ, ਲਾਉਣ ਚੱਕ ਚੱਕ ਕੇ ਕਰੋੜਾਂ ਰੁਪਈਆਂ ਦੀ ਕੋਠੀ ਪਾ ਲੈਨੇ ਬਈ, ਕੀ ਫਾਇਦਾ ਯਾਰ। ਉਹ ਇੱਕ ਤੇਰੇ ਨੇ ਤੂੰ ਪਾਲੀ ਬਾਈ, ਦੂਜਾ ਤਾਂ ਮੁੰਡਾ ਵੀ ਗਲ 'ਚ ਗੂਠਾ ਦੇ ਦਿੰਦਾ, ਪਾਪਾ ਉਹਨੇ ਪਾਲੀ ਆਪਾਂ ਵੀ ਪਾਈਏ, ਉਹ ਐਂ ਹੀ ਆਪਾਂ ਚੜ ਜਾਂਦੇ ਗੱਡੀ ਫਿਰ ਕਰਜ਼ੇ ਦੀ।
ਹਾਂਜੀ।
ਅੱਛਾ ਨੰਬਰ ਸੁਰਜੀਤ ਬਾਈ?
94644 ਜੀ, 59522 ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
94644 59522।
ਜੀ ਠੀਕ ਹੈ ਵੀ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕਾਇਮ ਮਿੱਤਰੋ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ।